ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਨਕ 1313 ਸੋਸਾਇਟੀ ਪਿੰਡ ਕੋਟਪਈ ਵੱਲੋਂ ਸੋਸਾਇਟੀ ਪ੍ਰਧਾਨ ਸਰਦਾਰ ਮੇਜਰ ਸਿੰਘ ਜੀ ਖਾਲਸਾ ਆਂਗਣਵਾੜੀ ਬੱਚਿਆਂ ਦੇ ਮੱਦ ਲਈ ਜ਼ਿਲ੍ਹਾ ਤਰਨਤਾਰਨ ਸਾਹਿਬ ਦੇ ਪਿੰਡ ਡੱਲ ਵਿਖੇ ਜਾ ਰਹੇ ਹਨ ਵੀਡੀਓ ਪਾਈ ਸੀ ਸਾਡੇ ਬੱਚਿਆਂ ਦੇ ਕੋਈ ਬੈਠਣ ਲਈ ਟਾਟ ਵਗੈਰਾ ਕੁਝ ਨਹੀਂ ਹੈਗਾ ਨਾ ਕੋਈ ਕਮਰਾ ਹੀ ਹੈ ਸਾਡੇ ਕੋਲ ਤੇ ਬਾਬਾ ਜੀ ਮੇਜਰ ਸਿੰਘ ਜੀ ਉਹਨਾਂ ਨੇ ਆਣ ਕੇ ਸਾਡੇ ਬੱਚਿਆਂ ਨੂੰ ਟਾਟ ਦਿੱਤੇ ਨਾਲੇ ਉਹਨਾਂ ਨੇ ਬੈਠਣ ਵਾਸਤੇ ਟਾਰਟ ਦਿੱਤੇ ਆ ਤੇ ਬੱਚਿਆਂ ਨੂੰ ਪੈਨਸਲਾ ਵਗੈਰਾ ਕਾਪੀਆਂ ਵਗੈਰਾ ਦਿੱਤੀਆਂ ਵਾ ਕਹਿੰਦੇ ਹਨ ਕਿ ਜਿਨ੍ਹਾਂ ਦੇ ਮਨ ਦੇ ਵਿੱਚ ਕੁਝ ਕਰਨ ਦਾ ਅਤੇ ਕੁਝ ਸਮਾਜ ਲਈ ਅਤੇ ਆਪਣੇ ਪਿਆਰੇ ਪਿਆਰੇ ਬੱਚਿਆਂ ਲਈ ਕਰਨ ਦੀ ਦ੍ਰਿੜ ਇੱਛਾ ਹੁੰਦੀ ਹੈ ਉਹ ਠੰਡ ਅਤੇ ਗਰਮੀ ਨਹੀਂ ਦੇਖਦੇ ਇੱਥੇ ਹੀ ਇੱਕ ਪਿੰਡ ਡੱਲ ਦਾ ਆਂਗਣਵਾਲੀ ਸਕੂਲ ਹੈ ਜਿਸ ਦੀ ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋਈ ਸੀ ਉਸ ਵੀਡੀਓ ਨੂੰ ਦੇਖ ਕੇ ਅੱਜ ਪਿੰਡ ਕੋਟਪਾਈ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਬਾਬਾ ਮੇਜਰ ਸਿੰਘ ਜੀ ਆਏ ਜਿਨ੍ਹਾਂ ਨੇ ਬੱਚਿਆਂ ਲਈ ਟਾਟ ਪੈਨਸਲਾਂ ਤੇ ਕਾਪੀਆਂ ਦੀ ਸੇਵਾ ਕੀਤੀ ਅਤੇ ਖੁਦ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਲਈ ਟਾਟ ਵਿਛਾ ਕੇ ਅਤੇ ਉਹਨਾਂ ਨੂੰ ਉੱਪਰ ਬਿਠਾ ਕੇ ਇਹ ਸੇਵਾ ਜਿਹੜੀ ਉਹ ਨਿਭਾ ਰਹੇ ਆ ਇੱਥੇ ਤੁਸੀਂ ਇੱਕ ਹੋਰ ਵੀ ਗੱਲ ਨੋਟ ਕਰਨ ਵਾਲੀ ਹੈ ਕਿ ਇੰਨੀ ਠੰਡ ਦੇ ਵਿੱਚ ਇਸ ਸੇਵਾਦਾਰ ਵੱਲੋਂ ਬੱਚਿਆਂ ਦੇ ਦਰਦ ਨੂੰ ਦੇਖਦੇ ਹੋਏ ਇੱਥੇ ਪਹੁੰਚ ਕੇ ਕਿਸ ਤਰ੍ਹਾਂ ਜਿਹੜੀ ਉਹ ਸੇਵਾ ਕੀਤੀ ਗਈ ਆ ਕੁਝ ਵੀ ਲੋ ਫੋਸਾ ਖਰੇ ਹਾਂ ਨਹੀਂ ਹੋਰ ਦੀ ਆਵਾਜ਼ ਨਹੀਂ ਆਈ ਤਾਂ

ਖੋਣੀ ਬੱਤੀਆ ਦੱਬ ਕੇ ਬਣਾਇਆ ਕਰੋ ਠੀਕ ਹੈ ਸਸਰੀਕਾਲ ਜੀ ਸਾਰਿਆਂ ਨੂੰ ਮੈਂ ਹਾਂ ਜਗਜੀਤ ਸਿੰਘ ਡਾਲ ਤੇ ਅੱਜ ਕੁਛ ਦਿਨ ਪਹਿਲਾਂ ਅਸੀਂ ਇੱਕ ਆਂਗਣਵਾਰੀ ਸਕੂਲ ਪਿੰਡ ਡਾਲ ਦੀ ਜਿਹੜੀ ਇੱਕ ਵੀਡੀਓ ਪਾਈ ਸੀ ਤੇ ਜਿਸ ਦੇ ਵਿੱਚ ਉਸ ਸਕੂਲ ਦੇ ਵਿੱਚ ਨਾ ਤਾਂ ਬੱਚਿਆਂ ਲਈ ਕਮਰਾ ਸੀ ਤੇ ਨਾ ਹੀ ਬੈਠਣ ਨੂੰ ਟਾਟ ਤੇ ਉਸ ਵੀਡੀਓ ਨੂੰ ਦੇਖ ਕੇ ਅੱਜ ਕੋਟ ਭਾਈ ਤੋਂ 13 13 ਸੋਸਾਇਟੀ ਦੇ ਪ੍ਰਧਾਨ ਮੇਜਰ ਸਿੰਘ ਜੀ ਖਾਲਸਾ ਉਸ ਸਕੂਲ ਦੇ ਵਿੱਚ ਪਹੁੰਚੇ ਹੋਏ ਆ ਕੁਝ ਉਹਨਾਂ ਨੇ ਕਾਪੀਆਂ ਫੈਨਸਲਾ ਅਤੇ ਟਾਟ ਲੈ ਕੇ ਉਹ ਬੱਚਿਆਂ ਲਈ ਪਹੁੰਚੇ ਹੋਏ ਆ ਤੇ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਵਾਹਿਗੁਰੂ ਜੀ ਦਾ ਖਾਤਾ ਵਾਹਿਗੁਰੂ ਜੀ ਦੀ ਫਟੇ ਅੱਜ ਤੋਂ 6 ਮਹੀਨੇ ਪਹਿਲਾਂ ਇੱਕ ਪਿੰਡ ਦਾਲ ਛੋਟੀਆਂ ਬੱਚੇ ਜੋ ਮਰ ਕੇ ਅੰਗਲਵਾੜੀ ਬੱਚੇ ਆ ਇਹਨਾਂ ਦੀ ਵੀਡੀਓ ਇੱਕ ਵਾਰ ਲਈ ਸੀਗੀ ਜੋ ਬੀਰ ਜੀ ਗੀਤ ਸਿੰਘ ਦਾਲ ਜੀ ਨੇ ਵੀਡੀਓ ਪਾਈ ਸੀਗੀ ਉਸ ਦਿਨ ਤੋਂ ਮੜ ਕੇ ਅਸੀਂ ਲੇਟ ਹੋ ਗਿਆ ਸਾਨੂੰ ਚੈਨ ਨਹੀਂ ਆਇਆ ਜੋ ਛੋੜੀ ਤੇ ਬੱਚੇ ਇਹਨਾਂ ਕੋਲ ਟਾਰਟ ਵੀ ਨਹੀਂ ਜੀ ਨਾ ਕਾਪੀਆਂ ਪੈਸੇ ਨਾ ਕੁਝ ਵੀ ਨਹੀਂ ਤਾਂ ਫਿਰ ਮਨ ਕੀਤਾ ਪਿੰਡ ਕੋਟਪਈ ਨਾਨਕ 13 13 ਸੋਸਾਇਟੀ ਨਗਰ ਪੰਚਾਇਤ ਅੱਜ ਸਵੇਰ ਮਕੇ ਚੱਲਿਆ ਪਿੰਡ ਕੋਟਪਈ ਤੋਂ ਜੋ ਕਿ ਬੱਚਿਆਂ ਸੇ ਜਿੰਨਾ ਸੱਤ ਸਰਿਆ ਹੈਲਪ ਲੈ ਕੇ ਅੱਜ ਬੱਚਿਆਂ ਦੇ ਕੋਲ ਪਹੁੰਚੇ ਹੈਗੇ ਬਹੁਤ ਹੀ ਖੁਸ਼ੀ ਹੋਈ ਹੈ ਪਰਮਾਤਮਾ ਇਹਨਾਂ ਨੂੰ ਤਰੱਕੀ ਦੇਵੇ ਵਾਰਖਾ ਦਾ ਵਾਰ ਫਤਿਹ ਅਸੀਂ ਕੁਝ ਦਿਨ ਪਹਿਲਾਂ ਨਾ ਬੱਚਿਆਂ ਦੀ ਮਤਲਬ ਕਿ ਵੀਡੀਓ ਪਾਈ ਸੀ ਸਾਡੇ ਬੱਚਿਆਂ ਦੇ ਕੋਈ ਬੈਠਣ ਲਈ ਟਾਟ ਵਗੈਰਾ ਕੁਝ ਨਹੀਂ ਹੈਗਾ ਨਾ ਕੋਈ ਕਮਰਾ ਹੀ ਹੈ ਸਾਡੇ ਕੋਲ ਤੇ ਬਾਬਾ ਜੀ ਆਏ ਨੇ ਕੋਟਪਾਈ ਤੋਂ ਮੇਜਰ ਸਿੰਘ ਜੀ ਉਹਨਾਂ ਨੇ ਆਣ ਕੇ ਸਾਡੇ ਬੱਚਿਆਂ ਨੂੰ ਟਾਟ ਦਿੱਤੇ ਨਾਲੇ ਉਹਨਾਂ ਨੇ ਬੈਠਣ ਵਾਸਤੇ ਟਾਟ ਦਿੱਤੇ ਆ ਤੇ ਬੱਚਿਆਂ ਨੂੰ ਪੈਨਸਲ ਵਗੈਰਾ ਕਾਪੀਆਂ ਵਗੈਰਾ ਦਿੱਤੀਆਂ ਵਾ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਤੇ ਇਹ ਵੀ ਬੇਨਤੀ ਕਰਦੇ ਆ ਔਰ ਵੀ ਸਮਾਰ ਸੇਵੀ ਸੰਤਾ ਜੋ ਵੀ ਕੋਈ ਇਹਨੂੰ ਵੀਡੀਓ ਨੂੰ ਵੇਖਦਾ ਏ ਉਹ ਮਤਲਬ ਕਿ ਸਾਡੇ ਬੱਚਿਆਂ ਦੇ ਥੋੜਾ ਬੰਦਾ ਤਰਸ ਕਰਨਾ ਸਾਡਾ ਕਮਰਾ ਨਹੀਂ ਹੈਗਾ ਹੁਣ ਤੁਹਾਨੂੰ ਪਤਾ ਕਿੰਨੀਆਂ ਧੁੰਦਾ ਪੈਂਦੀਆਂ ਨੇ ਅਸੀਂ ਬੱਚੇ ਘਾਟ ਗਿਣਤੀ ਚ ਆਉਂਦੇ ਸਾਡੇ ਕੋਲ ਕਿਉਂਕਿ ਅਸੀਂ ਲਿਆਉਂਦੇ ਨਹੀਂ ਘਰਾਂ ਤੋਂ ਕਿ ਬੱਚੇ ਬਿਮਾਰ ਹੋਣਗੇ ਇਸ ਕਰਕੇ ਸਾਡੇ ਕਮਰੇ ਵੱਲ ਵੀ ਧਿਆਨ ਦਿੱਤਾ ਜਾਵੇ ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਤੇ ਜਿਨ੍ਹਾਂ ਨੇ ਬੱਚਿਆਂ ਦੀ ਸਾਡਿਆਂ ਦੀ ਵੀਡੀਓ ਵੇਖ ਕੇ ਤੇ ਬੱਚਿਆਂ ਦੇ ਵੱਲ ਤਰਸ ਕਰਕੇ ਤੇ ਇਹਨਾਂ ਨੂੰ ਮਤਲਬ ਕਿ ਬੈਠਣ ਲਈ ਸਟਾਰਟ ਦਿੱਤੇ ਆ ਤੇ ਨਾਲੇ ਕਾਪੀਆਂ ਤੇ ਪੈਨਸਲਾਂ ਦਿੱਤੀਆਂ ਥੈਂਕ ਯੂ ਜੀ ਬਹੁਤ-ਬਹੁਤ 10 ਨਾਲਕ ਤੇਰਾ ਤੇਰਾ ਸਰਟੀਫਿਕੇਟ ਕੋਰ ਭਈ ਬੰਨੂ ਨਕਰ ਦੇ ਸਜੋਗ ਦੇ ਨਾਲ ਨਾਲਕ ਤੇਰਾ ਤੇਰਾ ਸਜੋਗ ਦੇ ਨਾਲ ਅੱਜ ਪਿੰਡ ਡੰਨ ਵਿਖੇ ਜੋ ਅੰਗਰੋੜੀ ਬੱਚੇ ਆਗੇ ਉਹਨਾਂ ਦਾ ਜੋ ਪਹਿਲਾ ਕਮਰਾ ਹੈਗਾ आत जब डिगड़ आई हैीर समाज में बेनती है खुद आप देख रहे हैं कि कोई बच्चा इस कमरे थले नाते नुकसान जावे जाए तो मेरे वीर समाज बेनती है जी बे इसके जन पिंड आगनबा बच्चों वास्तव कोई कमरा भेजा जाए छत बदलाई जाए जो कि अपने बच्चे नुकसाने न